ਹਾਂਜੀ, ਆਪਾਂ ਚੱਲੇ ਆਂ ਨਰਸਰੀ 'ਚ ਬੂਟੇ ਲੈਣ, ਏਕਮਵੀਰ ਤੇ ਮੈਂ। ਆਪਾਂ ਨੇ ਪੋਸਟ ਪਾਈ ਸੀਗੀ ਕਿ ਉਹ ਰੋਡ ਦਿਖਾਇਆ ਸੀਗਾ ਤੁਹਾਨੂੰ, ਉੱਥੇ ਬੂਟੇ ਲਾਣੇ ਸੀਗੇ। ਉਹਦੇ ਤੇ ਲਾਉਣ ਲਈ ਹੁਣ ਸਾਉਣ ਸਟਾਰਟ ਹੋ ਗਿਆ, ਬਰਸਾਤਾਂ ਸ਼ੁਰੂ ਹੋ ਗਈਆਂ, ਹੁਣ ਆਪਾਂ ਨੇ ਉੱਥੇ ਦਰਖਤ ਲਾਣੇ ਨੇ। ਬਾਕੀ ਇੱਕ ਆਪਾਂ ਨੇ ਪੋਸਟ ਪਾਈ ਸੀਗੀ ਕਿ ਜੇ ਕੋਈ ਭਰਾ ਕਰ ਸਕਦਾ ਜਾਂ ਕੋਈ ਭੈਣ ਟਰੀ ਗਾਰਡ ਦਵਾ ਸਕਦਾ ਜਾਂ ਕੋਈ ਭੇਜ ਸਕਦਾ ਆਪਾਂ ਨੂੰ, ਫੋਨ ਨੰਬਰ ਤੇ ਫੋਨ ਦਿੱਤਾ ਸੀਗਾ, ਫੋਨ ਕਰਕੇ ਵੀ ਟਰੀ ਗਾਰਡ ਜ਼ਰੂਰ ਮੁਹੱਈਆ ਕਰਾ ਸਕਦਾ ਕੋਈ ਤਾਂ ਕਰਾਓ, ਪਰ ਕਿਸੇ ਨੇ ਨਹੀਂ ਹਾਮੀ ਭਰੀ ਹੈਗੀ ਇਸ ਗੱਲ ਲਈ, ਹੈਲਪ ਕਰਨ ਲਈ ਵੀ ਚਲੋ ਦਰਖਤ ਬੂਟੇ ਲਾਣੇ ਨੇ, ਪਸ਼ੂ ਤੋੜ ਦਿੰਦੇ ਨੇ ਬੂਟੇ, ਉਹਦੀ ਸੇਫਟੀ ਲਈ ਟਰੀ ਗਾਰਡ ਚਾਹੀਦੇ ਸੀਗੇ ਜੰਗਲੀ ਬੂਟਿਆਂ ਦੀ ਸੇਫਟੀ ਲਈ। ਕਿਸੇ ਨੇ ਨਹੀਂ ਹਾਮੀ ਭਰੀ ਹਾਂ ਦੀ ਵੀ ਚਲੋ ਠੀਕ ਆ, ਕੋਈ ਦੇ ਪੋਸਟ ਪਾਈ, ਵੀਡੀਓ ਵੀ ਪਾਈ ਵੀ ਦੇਵਾਂਗੇ। ਪਰ ਜੇ ਕੋਈ ਪਖੰਡੀ ਸਾਧ ਬਾਬਾ ਕਹਿ ਦਿੰਦਾ ਵੀ ਮੈਂ ਭਾਈ ਨਵੀਂ ਗੱਡੀ ਲੈਣੀ ਆ, ਉਹਦੇ ਲਈ ਕਰੋੜਾਂ ਰੁਪਈਆ ਲੋਕਾਂ ਨੇ ਇਕੱਠਾ ਕਰ ਦੇਣਾ ਸੀ ਬਾਬੇ ਲਈ। ਜੇ ਕੋਈ ਚੰਗਾ ਕੰਮ ਕਰਦਾ ਤਾਂ ਯਾਰ ਜ਼ਰੂਰ ਹੈਲਪ ਕਰਿਆ ਕਰੋ, ਮਦਦ ਜ਼ਰੂਰ ਕਰਿਆ ਕਰੋ ਹਰ ਕਿਸੇ ਦੀ, ਜਿਹੜਾ ਕੋਈ ਇਹੋ ਜਿਹੇ ਚੰਗੇ ਕੰਮ ਕਰਦਾ। ਉਹ ਆ ਗਿਆ ਹੁਣ ਏਕਮਵੀਰ ਸਿੰਘ। ਹੁਣ ਅਸੀਂ ਚੱਲੇ ਆਂ ਬੂਟੇ ਲੈਣ। ਏਕਮਵੀਰ, ਸਕੂਟਰੀ ਸਾਈਡ ਕਰ ਦੇ, ਥੈਲੇ 'ਚ ਰੱਖ ਲਾ ਗੱਡੀ 'ਚ। ਚਲੋ ਠੀਕ ਆ ਜੀ, ਅੱਗੇ ਦੀ ਅਪਡੇਟ ਫਿਰ ਦਿੰਨੇ ਆ। ਹੁਣ ਚੱਲੇ ਆਂ ਅਸੀਂ ਬੂਟੇ ਲੈਣ ਨਰਸਰੀ 'ਚ। ਓਕੇ ਜੀ। ਹਾਂਜੀ ਦੋਸਤੋ, ਆਪਾਂ ਆਏ ਸੀਗੇ ਸਰਕਾਰੀ ਨਰਸਰੀ 'ਚ ਬੂਟੇ ਲੈਣ। ਉਹ ਕਹਿੰਦੇ ਵੀ ਆਧਾਰ ਕਾਰਡ ਤੇ ਬੰਦ ਨੇ, ਹੁਣ ਆਪਾਂ ਮੁੱਲ ਲਵਾਂਗੇ ਬੂਟੇ, ਨਿੰਮ ਵਗੈਰਾ, ਨਿੰਮ ਦੇ ਲਵਾਂਗੇ ਕੁਛ ਤਾਂ ਆਪਾਂ। ਅੱਛਾ ਜੀ, ਅਰਜਨ, ਇਹ ਬੂਟੇ ਲਵਾਂਗੇ ਆਪਾਂ ਹੁਣ ਮੁੱਲ। ਟਰੀ ਗਾਰਡ ਤਾਂ ਕਿਸੇ ਨੇ ਸੱਜਣ ਨੇ ਹੈਲਪ ਮਦਦ ਕਰੀ ਨਹੀਂ ਹੈਗੀ ਆਪਣੀ, ਹੁਣ ਉਹ ਵੀ ਆਪਾਂ ਨੂੰ ਆਪ ਬਣਾ ਕੇ ਲਾਣੇ ਪੈਣੇ ਨੇ ਜਿੰਨੇ ਕੁ ਲੱਗੇ। ਆਹ ਸਰਕਾਰੀ ਨਰਸਰੀ 'ਚ ਆਏ ਸੀਗੇ, ਕਹਿੰਦੇ ਆਧਾਰ ਕਾਰਡ ਤੇ ਬੰਦ ਹੋ ਗਏ ਮਿਲਣੇ। ਹੁਣ ਆਪਾਂ ਇੱਥੋਂ ਲਵਾਂਗੇ ਬੂਟੇ ਆ ਨਿੰਮ ਦੇ, ਤੇ ਹੋਰ ਦੇਖਦੇ ਆ ਇੱਥੇ ਕਿਹੜੇ ਕਿਹੜੇ ਬੂਟੇ ਨੇ, ਵੱਡੇ ਦਰਖਤ ਨੇ ਜਿਹੜੇ ਵੱਡੇ ਹੋਣ। ਇੱਕ ਆਹ ਅਰਜਨ ਦੇ ਲੈਣੇ ਨੇ। ਅੱਛਾ ਜੀ, ਇੱਕ ਆਹ ਡੇਕਾਂ ਪਈਆਂ ਨੇ, ਡੇਕ ਲਵਾਂਗੇ ਕੋਈ ਦੋ ਇੱਕ। ਇਹ ਬੂਟੇ ਆਪਾਂ ਹੁਣ ਲੈ ਕੇ ਲਾਣੇ ਨੇ ਉੱਥੇ, ਤੁਹਾਨੂੰ ਦੱਸਿਆ ਸੀਗਾ ਸੜਕ ਦੇ ਕਿਨਾਰੇ ਤੇ। ਜੇ ਹਲੇ ਵੀ ਕੋਈ ਭੈਣ ਭਰਾ ਮਦਦ ਕਰ ਸਕਦਾ ਹੋਇਆ ਟਰੀ ਗਾਰਡ ਲਈ ਤਾਂ ਬਹੁਤ ਧੰਨਵਾਦ ਆ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਆਪ ਕਰਾਂਗੇ ਕੋਈ ਨਾ ਕੋਈ ਹੱਲ ਉਹਨਾਂ ਦਾ। ਜਿਹੜੇ ਬੂਟੇ ਲਾਣੇ ਨੇ ਤਾਂ ਉਹ ਬਚਾਣੇ ਵੀ ਨੇ, ਇਕੱਲੇ ਲਾਣੇ ਨਹੀਂ, ਆਪਾਂ ਤਾਂ ਪਾਲਣੇ ਵੀ ਨੇ ਉਹ। ਚਲੋ ਦੇਖਦੇ ਆਂ ਜੀ ਕਿਹੜੇ ਕਿਹੜੇ ਲੈਂਦੇ ਆ ਬੂਟੇ, ਫਿਰ ਜਦੋਂ ਲੈ ਲਏ ਫਿਰ ਦੱਸਦੇ ਆਂ ਤੁਹਾਨੂੰ ਕਿਹੜੇ ਕਿਹੜੇ ਬੂਟੇ ਲਏ ਨੇ ਆਪਾਂ ਨੇ।
ਹਾਂਜੀ, ਆਹ ਬੂਟੇ ਲਏ ਨੇ ਆਪਾਂ ਨੇ ਹਲੇ ਸੱਤ ਅੱਠ ਕੁ, ਬਾਕੀ ਫੇਰ ਲੈ ਕੇ ਜਾਵਾਂਗੇ। ਆਹ 10 ਕੁ, 7, 8, 10 ਜਿੰਨੇ ਵੀ ਹੈਗੇ ਲੈ ਲਏ। ਹੁਣ ਆਪਾਂ ਗੱਡੀ 'ਚ ਰੱਖ ਕੇ ਚੱਕ ਲਈਆਂ ਨੇ ਆਪਾਂ ਨੇ ਜਾਮਣਾਂ, ਨਿੰਮ, ਤੂਤ, ਸਾਰੇ ਜਿਹੜੇ ਆਪਣੇ ਉਹ ਹੁੰਦੇ ਨੇ ਨਾ ਬੂਟੇ, ਕੀ ਕਹਿੰਦੇ ਨੇ, ਦੇਸੀ, ਉਹ ਨੇ। ਜਾਣਗੇ, ਰੱਖ ਦੋ ਵਿੱਚ। ਪਿੱਛੇ ਇਹਦੇ ਨਾਲ ਰੱਖ, ਸੀਟ ਤੇ ਹੀ ਰੱਖ ਦੇ, ਬਸ ਥੱਲੇ ਰੱਖ ਦੇ, ਥੱਲੇ, ਥੱਲੇ ਰੱਖ ਦੇ, ਇਹਦੇ ਨਾਲ ਇਹ ਇਕੱਠੇ ਹੀ ਰੱਖ ਦੇ, ਇੱਕਦਮ ਅੰਦਰ ਮੋੜ ਦੇ। ਹਾਂਜੀ, ਆਹ ਲਏ ਨੇ ਦੋਸਤੋ ਆਪਾਂ ਨੇ ਤੂਤ, ਨਿੰਮ, ਅਰਜਨ, ਜਾਮਣਾ, ਇਹ ਦੇਸੀ ਬੂਟੇ ਲਏ ਨੇ ਸਾਰੇ। ਇਹ ਲਾਵਾਂਗੇ ਹੁਣ ਆਪਾਂ। ਉੱਥੇ ਆਪਾਂ ਨੇ ਲਾਣੇ ਨੇ, ਜਿਹੜੀ ਵੀਡੀਓ ਪਾਈ ਸੀ ਉਹ ਸੜਕ ਦੇ ਉੱਤੇ, ਬਾਕੀ ਦੇ ਫੇਰ ਲੈ ਕੇ ਜਾਣੇ ਨੇ ਹਲੇ। ਫਿਲਹਾਲ ਹਲੇ ਆਪਾਂ ਇੰਨੇ ਕੁ ਲੈ ਕੇ ਚੱਲੇ ਆਂ। ਇਹ ਆਪਾਂ ਲਾਣ ਲੱਗੇ ਆਂ ਅੱਜ ਬੂਟੇ, ਸਟਾਰਟ ਕਰਤੇ ਲਾਣੇ, ਪਰ ਆਪਣੇ ਕੋਲੇ ਟਰੀ ਗਾਰਡ ਨਹੀਂ ਹੈਗੇ। ਜੇ ਕੋਈ ਭਰਾ ਟਰੀ ਗਾਰਡ, ਉਹ ਜਿਹੜੇ ਜਾਲੀ ਜਿਹੀ ਲੱਗਦੀ ਹੁੰਦੀ ਆ ਨਾ ਬੂਟਿਆਂ ਦੇ ਆਲੇ ਦੁਆਲੇ, ਉਹਦਾ ਕੋਈ ਭਰਾ ਹੈਲਪ ਕਰ ਦੇਵੇ ਤਾਂ ਬਹੁਤ ਧੰਨਵਾਦ ਹੋਊਗਾ। ਆ ਦੇਖੋ, ਉੱਥੋਂ ਲੈ ਕੇ ਆ ਇੱਧਰ ਉਹ ਅੱਗੇ ਤੱਕ ਲਾਣੇ ਨੇ ਬੂਟੇ, ਦੇਖੋ ਉਹ ਕਿੱਥੇ ਤੱਕ ਆ। ਜੇ ਕੋਈ ਭਰਾ ਟਰੀ ਗਾਰਡਾਂ ਦੀ ਹੈਲਪ ਕਰਦੇ ਨਾ, ਮਦਦ, ਤਾਂ ਬਹੁਤ ਧੰਨਵਾਦ ਹੋਊਗਾ ਬਾਈ ਬਣ ਕੇ ਯਾਰ। ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੇ ਵੀ ਆਹ ਭਾਈ ਨੇ ਹੈਲਪ ਕਰੀ ਆ ਉਹ ਵੀਰ ਦੀ।